ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਬਣਾਉਣ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਇੱਕ ਗੱਭਣ ਤਿਆਰ ਤੇ ਦੋ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ ਜੀ।
ਹਾਂਜੀ।
ਇਹ ਆ ਪਹਿਲੇ ਨੰਬਰ ਤੇ ਬਾਈ ਦੱਸਿਓ ਹਾਂ ਝੋਟੀ।
ਪਹਿਲੇ ਨੰਬਰ ਤੇ ਵੀਰ ਜੀ ਪਹਿਲਣੀ ਝੋਟੀ ਆ, ਮੂੰਹ ਅਜੇ ਦੋ ਦੰਦ ਆ ਤੇ ਪੂਰਾ ਇੱਕ ਮਹੀਨਾ ਅਜੇ ਝੋਟੀ ਖੜਦੀ ਆ ਤੇ ਥੱਲੋਂ ਚੰਗੀ ਖੁੱਲੂਗੀ, ਲੇਵੇ ਲੂਵੇ ਦੀ ਮੰਨ ਲਓ ਵੀ ਢਿੱਲਾ ਢੱਲਾ ਬਹੁਤ ਹੈ ਝੋਟੀ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਲਓ ਜੀ, ਦੋ ਦੰਦ ਝੋਟੀ ਆ ਜੇ,
ਇਹ ਮੰਨ ਲਓ ਵੀ ਹੱਥ ਹੁੱਥ ਨਹੀਂ ਲਾਉਣ ਦਿੰਦੀ ਪਹਿਲਾਂ।
ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਦੇ, ਥਾਣ ਥੁਣ ਵੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ।
ਹਾਂਜੀ, ਬਾਕੀ ਆਪਾਂ ਖੋਲ ਕੇ ਵੀਰ ਭਰਾ ਨੂੰ ਜਦੋਂ ਵਿਖਾ ਦਿੰਦੇ। ਝੋਟੀ ਜਿੱਦਣ ਵੀਰ ਜੀ ਆਪਣੇ ਆਤਾ ਤੇ ਮੰਨ ਲਓ ਵੀ ਆ ਗਈ ਨਾ ਝੋਟੀ, ਜ਼ਿਆਦਾ ਨਹੀਂ ਮੈਂ ਕਹਿੰਦਾ, ਇੱਕ ਪੰਜ ਦੀ ਲੱਖ ਦੀ ਜਿੱਥੇ ਮਰਜ਼ੀ ਖਿਲਾਰ ਕੇ ਕੋਈ ਵੀਰ ਭਰਾ ਮੰਨ ਲਓ ਵੇਚ ਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਜੀ, ਪਿਓਰ ਜੈਡ ਬਲੈਕ।
ਦੂਜੇ ਸੂਏ ਨੂੰ ਤਾਂ ਫਿਰ ਤੁਹਾਨੂੰ ਪਤਾ ਗਾਂ ਦੀਆਂ ਗੱਲਾਂ ਹੋ ਜਾਣੀਆਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਮੋਹਰਾ ਨਸਲ ਦੇ ਵਿੱਚ ਆ ਗਈ ਆ, ਕੱਦ ਕਾਠ ਵੀ ਬਹੁਤ ਹੀ ਚੰਗਾ ਤੇ ਐਨ ਸਿੰਗਲ ਹੱਡੀ ਆ। ਬਾਕੀ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ, ਜੇ ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ ਤਾਂ ਜੇ ਇੱਕ।
ਕੱਦ ਵੀਰ ਜੀ ਚੰਗਾ ਕਰ ਗਈ, ਵੇਖੋ ਦੋਂਦੀ ਕੱਟੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਫੇਸ ਵੀ ਐਨ ਨਿੱਕਾ ਜਿਹਾ ਫੇਸ ਆ ਤੇ ਸਿੰਘ ਸੁੱਖ ਰਿੰਗ ਸਿੰਘ ਜਿਹਨੂੰ ਕਹਿ ਦਿੰਦੇ ਆਪਾਂ। ਤੇ ਜਿਹੜਾ ਵੀ ਵੀਰ ਭਰਾ ਇੱਕ ਮਹੀਨਾ ਸਾਂਭ ਲੂਗਾ ਤੇ ਚਲੋ 50-25 ਰੁਪਈਆਂ ਦੀ ਬਣ ਜਾਣੀ ਆ।
ਹਾਂਜੀ ਹਾਂਜੀ,
ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਉਸ ਵਿਖਾ ਫਿਰ।
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਸਿੰਗ ਦੀ ਬਣਤਰ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਹਾਂਜੀ ਹਾਂਜੀ, ਇਹਦਾ ਵੀਰ ਜੀ ਮੁੱਲ ਨਿੱਕਾ ਜਿਹਾ ਕਰ ਦਈਏ, ਹਾਂ ਨਾ ਵਾਲਾ ਹੀ।
ਹਾਂਜੀ, ਠੀਕ ਹੈ ਜੀ।
ਮੰਗਣ ਨੂੰ ਭਾਵੇਂ 90 ਮੰਗੀ, 80 ਮੰਗੀ ਏ, 70,000 ਦੀ ਹਾਂ ਨਾ ਦੇ ਦਈਏ।
ਅੱਛਾ ਜੀ। ਨਹੀਂ ਕਰੀਏ ਜਾਇਜ਼, ਮਾਨ ਤਾਨ ਕਰੀਏ ਖੁੱਲੇ।
200 ਛੱਡ, ਦੋ ਛੱਡ ਦਈਏ 70 ਚੋਂ, 60 ਦੀ ਦੇ ਦਈਏ।
68 ਹੋਰ ਛੱਡ ਦਈਏ ਥੋੜੇ ਬਹੁਤੇ,
ਨਾ ਕਰੋ ਹੁਣ ਤੇ ਬਾਕੀ ਮਗਰ ਨਹੀਂ ਜੇ ਕੁਝ ਰਹਿ ਗਿਆ, ਇਹਦੇ ਫੰਡਰਾਂ ਵਾਲਾ ਕੰਮ ਹੋ ਜਾਣਾ ਮਗਰ ਤੇ।
ਕਰ ਦਈਏ 200 ਰੁਪਏ ਛੋੜ ਵਾਲਾ ਹੀ।
ਝੋਟੀ ਮਹੀਨਾ ਇੱਕ ਬਸ ਖੜਦੀ ਆ, ਹਜ਼ਾਰ ਛੱਡ ਦਈਏ, 65 ਦੀ ਦੇ ਦਈਏ ਵੀਰ ਜੀ।
ਚੱਲ 1000 ਛੱਡ ਦਈਏ ਹੋਰ, 1000 ਛੱਡ ਦਈਏ ਹੋਰ। ਹਾਂਜੀ, 67 ਦੀ।
ਹਾਂ ਨਾ ਹੀ ਫਿਰ 200 ਰੁਪਇਆ ਛੋੜ ਹੀ ਹੋਣੀ ਜੀ ਹੁਣ।
ਲਓ ਜੀ, 65,000 ਦੀ।
ਇਹਦੋਂ ਨਾ ਵੀਰ ਭਰਾ ਕੋਈ ਘਟਾਵੇ ਹੁਣ, ਹੁਣ ਤੇ ਬਿਲਕੁਲ ਜਾਇਜ਼।
ਠੀਕ ਹੈ, ਠੀਕ ਹੈ। ਲਓ ਜੀ, ਇਹ ਤੋਂ ਪਰੇ ਰੱਬ ਦਾ ਨਾਂ ਹੀ ਆ।
ਇਹ ਇੰਨੇ ਦੀ ਵੀਰ ਜੀ ਮੇਰੇ ਖਿਆਲ ਨਾਲ 60-65 ਹਜ਼ਾਰ ਦੀ ਤੇ ਜਿੰਨੀ ਸ਼ਕੀਨੀ ਨਾ ਵੀ ਗੱਭਣ ਹੁੰਦੀ ਤਾਂ ਵੀ ਵਿਕ ਜਾਣੀ ਸੀ।
ਹਾਂਜੀ ਹਾਂਜੀ ਹਾਂਜੀ।
ਇੱਕੋ ਮਹੀਨਾ ਗਰੰਟੀ ਦੇ ਨਾਲ ਭਾਵੇਂ ਕੋਈ ਵੀਰ ਲਿਖ ਕੇ ਲੈ ਜੇ, ਜੇ ਉੱਤੇ ਟਾਈਮ ਖੜੇ ਤੇ ਆਪਾਂ ਰੁਪਈਏ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਇੱਕ ਮਹੀਨਾ ਪੂਰੀ ਸਾਂਭ ਕਰ ਲਊਗਾ ਕੋਈ ਵੀਰ ਭਰਾ ਤੇ ਕਮੇਟੀ ਵਾਲਾ ਹਿਸਾਬ ਕਿਤਾਬ ਆ, ਬਿਲਕੁਲ ਜਿਹੜਾ ਨਾਰਮਲ ਰੇਟ ਪਾਤਾ ਬਾਈ ਨੇ।
ਹਾਂ ਹਾਂਜੀ,
ਤੇ ਬਾਈ ਆ ਦੂਜੇ ਨੰਬਰ ਤੇ ਝੋਟੀ।
ਦੂਜੇ ਨੰਬਰ ਤੇ ਇਹ ਵੀਰ ਜੀ ਝੋਟੀ ਉਧਰ ਦੀ ਹਰਿਆਣੇ ਦੀ ਹੈ ਤੇ ਇਹ ਮੂੰਹੋਂ ਚਾਰ ਦੰਦ ਆ ਤੇ ਪਹਿਲਾ ਹੀ ਸੂਆ ਸੂਈ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਲਓ ਜੀ, ਇਹ ਵੀ।
ਤੇ ਇਹਨੂੰ ਸੂਈ ਨੂੰ ਮੰਨ ਲਓ ਵੀ ਅੱਜ ਵੱਧ ਤੋਂ ਵੱਧ ਗਿਣਤੀ ਮਿੰਤੀ ਦੇ ਦਿਨ ਜੇ ਕੋਈ ਲਾਗੇ ਕੋਈ ਚੱਲੇ ਕੋਈ ਵੀਰ ਭਰਾ 20 ਦਿਨ ਹੋਏ ਹੋਣਗੇ, ਬੱਚਾ ਇਹਦਾ ਗਿਆ ਜੇ ਮਰ।
ਅੱਛਾ ਜੀ। ਠੀਕ ਹੈ ਜੀ।
ਸੂਈ ਦੀ ਆਪਾਂ ਫੁੱਲ ਗਰੰਟੀ ਦਵਾਂਗੇ, ਜਿਸ ਤਰ੍ਹਾਂ ਮਰਜ਼ੀ ਭਾਵੇਂ ਕੋਈ ਡਾਕਟਰ ਕੋਲ ਚੈੱਕ ਕਰਾ ਲੇ, ਜਿਸ ਤਰ੍ਹਾਂ ਮਰਜ਼ੀ। ਇਹਦੇ 20 ਦਿਨ ਵੀਰ ਜੀ ਹੋਏ ਝੋਟੀ ਸੂਈ ਨੂੰ।
ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਇਹ ਜੋੜਾ ਹੀ ਕਿਸੇ ਵੀਰ ਨੇ ਲਿਆਂਦਾ ਸੀ ਉਧਰੋਂ ਹਰਿਆਣੇ ਜਾ ਕੇ ਤੇ ਜੋੜਾ ਹੀ ਮੁੜ ਕੇ ਮੈਂ ਲੈ ਆਇਆ।
ਲਓ ਜੀ।
ਇੱਕ ਦਾ ਥੋੜਾ ਉੱਚਾ ਬੱਚਾ ਹੋ ਗਿਆ, ਮਹੀਨੇ ਕੁ ਦੀ ਸੂਈ ਹੈ ਤੇ ਇਹਦਾ ਬੱਚਾ ਉਹਨੇ ਮਾਰ ਲਿਆ।
ਠੀਕ ਹੈ, ਠੀਕ ਹੈ।
ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਝੋਟੀ ਦਾ, ਤੇ ਇਹ ਵੀ ਚਾਰ ਦੰਦ ਤੇ ਪਹਿਲਾ ਹੀ ਸੂਆ, ਇਹ ਵੀ ਪਹਿਲਾ ਹੀ ਸੂਆ ਸੂਈ ਆ।
ਇਹ ਜੋੜਾ ਹੀ ਉਧਰੋਂ ਲਿਆਂਦਾ ਸੀ ਜਾ ਕੇ ਵੀਰ ਨੇ। ਬਾਕੀ ਵੀਰ ਜੀ ਉਧਰ ਦੀਆਂ ਚੀਜ਼ਾਂ ਤੁਹਾਨੂੰ ਪਤਾ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਦੇਖੋ ਸ਼ਾਹੀ ਸ਼ੂਈ ਦੱਸਦੀ ਝੋਟੀ ਦੀ,
ਹਾਂਜੀ ਹਾਂਜੀ, ਲਓ ਜੀ, ਜੈਡ ਬਲੈਕ ਆ ਗਈ, ਇਹ ਵੀ ਪਿਓਰ ਮੋਹਰਾ ਨਸਲ ਦੀ ਆ ਤੇ ਫੇਸ ਕੁਆਲਿਟੀ ਤੇ ਕੱਦ ਵਜਨ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ।
ਕੱਦ ਵੇਖੋ ਕਿੱਡਾ ਤਕੜਾ ਝੋਟੀ ਦਾ।
ਬਈ ਦੁੱਧ ਕਿੰਨਾ ਕੋ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਉਹ ਕਹਿਣ ਨੂੰ ਭਾਵੇਂ 10 ਦੱਸ ਦਈਏ, 11 ਦੱਸ ਦਈਏ, ਜਿਹੜਾ ਲੀਟਰ ਮਾਰਵਾ ਨਾ ਦੁੱਧ ਠੰਡਾ ਕਰਕੇ ਉਹ 9 ਕਿਲੋ ਹੋਊਗਾ ਜੇ।
ਹਾਂਜੀ ਹਾਂਜੀ, ਠੀਕ ਹੈ।
ਹੋਵੇ ਭਾਵੇਂ 10 ਕਿਲੋ ਹੀ ਆਪਾਂ, ਪਰ 9 ਦੀ ਗਰੰਟੀ ਫੁੱਲ ਦਵਾਂਗੇ।
ਲਓ ਜੀ, 9 ਲੀਟਰ ਦੀ ਬਾਈ ਵੱਲੋਂ ਫੁੱਲ ਗਰੰਟੀ ਆ, ਤੇ ਥਣ ਥੁਣ ਬਹੁਤ ਹੀ ਸਪੈਸ਼ਲ ਲੱਗਾ, ਐਨ ਨੋਕ ਵਾਲਾ ਥਣ ਆ।
ਹਾਂਜੀ। ਇਹਨੇ ਬੱਚਾ ਮਰਨ ਕਰਕੇ ਵੀਰ ਜੀ ਥੋੜਾ ਜਿਹਾ ਦੁੱਧ ਘਟਾਇਆ, ਨਹੀਂ ਤੇ ਉਹ ਵੀਰ ਕਹਿੰਦਾ ਵੀ ਦੁੱਧ ਇਹਦੇ ਕੋਲ 12 ਕਿਲੋ ਵੀ ਝੋਟੀ ਕੋਲ।
ਅੱਛਾ ਜੀ, ਠੀਕ ਹੈ ਠੀਕ ਹੈ,
ਹਾਂਜੀ। ਤੇ ਬੱਚਾ ਮਰਨ ਕਰਕੇ ਤੁਹਾਨੂੰ ਪਤਾ ਫਿਰ 2-4 ਦਿਨ ਡੰਗਰ ਉਧਰ ਦੁੱਧ ਹੋ ਜਾਂਦਾ ਜੇ।
ਪੈਂਦਾ ਫਰਕ ਪੈਂਦਾ ਫਰਕ।
ਤੇ ਹੁਣ ਤੇ ਦੋਵੇਂ ਟਾਈਮ ਵੀਰ ਜੀ ਪਹਾੜਾ ਸੁੱਟੋ ਤੇ ਗਾੜੀ ਮੰਨ ਲਓ ਵੀ ਚੋਲੋ ਝੋਟੀ ਨੂੰ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਵੈਸੇ ਉੱਧਰ ਦੀ ਹੁੰਦੀਆਂ ਸ਼ਾਂਤ ਸੁਭਾਅ ਵਾਲੀਆਂ ਵੀ ਮਿਲ ਪੈਂਦੀਆਂ ਬੱਚੇ ਤੋਂ ਬਿਨਾਂ ਨਾ।
ਸ਼ਾਂਤ ਸੁਭਾਅ ਦੀਆਂ ਨੇ। ਹਾਂਜੀ ਹਾਂਜੀ।
ਲਓ ਜੀ, ਕੱਦ ਕਾਠ ਤੁਸੀਂ ਫੇਰ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਤੇ ਥਣ ਥੁਣ ਵੀ ਐਨ ਗਿੱਠ ਗਿੱਠ ਤੇ ਲੱਗਾ ਵਾ। ਤੇ ਇਹਦਾ ਮੁੱਲ ਵੀ ਫਿਰ?
ਮੁੱਲ ਵੀਰ ਜੀ ਝੋਟੀ ਤੇ ਆਈ ਜੇ ਸਵਾ ਦੀ ਉਧਰੋਂ।
ਹਾਂਜੀ, ਠੀਕ ਆ।
ਹਾਂਜੀ, ਪਹਿਲਣੀ। ਤੇ ਹੁਣ ਬੱਚਾ ਮਰਨ ਕਰਕੇ ਤੁਹਾਨੂੰ ਪਤਾ ਕਾਰਡ ਤੇ ਲੱਗਣੀ ਲੱਗਣੀ ਆ।
ਹਾਂਜੀ,
ਤੇ ਇਹ ਆਪਾਂ ਦੇ ਦਈਏ ਜੇ ਲੱਖ ਦੀ ਪੂਰੇ ਦੀ ਵੀਰ ਜੀ। ਹਾਂ ਨਹੀਂ।
ਲੱਖ ਦੀ ਇਹ
ਹਾਂਜੀ
ਐਨ ਕਰੀ ਨੂੰ।
ਵੀ ਜਾਇਜ਼ ਹੀ ਆਂਦੀ ਹੈ। ਕਰੀਏ ਮਾਨਤਾਨ ਵੀਰੇ, ਚੋਂ ਹੀ ਖੋਲਾ ਹੀ ਕਰ ਦਈਏ ਮਾਨਤਾਨ।
ਹਾਂਜੀ, ਖੁੱਲਾ ਕਰ ਦਈਏ,
ਹਾਂਜੀ, ਜਿੱਥੇ 200 ਰੁਪਈਆ ਛੋਟ ਵਾਲਾ ਜੀ।
10 ਹੀ ਛੱਡ ਦਈਏ ਵੀਰ ਜੀ, 90 ਦੀ ਹਾਂ ਨਾ ਦੇ ਦਈਏ ਫਿਰ, 90 ਦੇ ਦਈਏ ਜੀ।
90 ਦੀ ਵੇਖ ਲਓ ਜੀ, ਹੈਗੀ ਕਸਰ ਤੇ।
ਹੈਗੀ ਕਸਰ ਅਜੇ ਵੀ। 85,000 ਚੋਂ 200 ਰੁਪਈਆ ਛੋਟ ਹੀ ਕਰਾਂਗੇ ਵੀਰ ਜੀ।
ਠੀਕ ਹੈ। ਲਓ ਜੀ, 85,000 ਚ 200 ਰੁਪਈਆ ਛੋੜ ਤੇ ਕੋਠੇ ਜਿਹੜੀ ਝੋਟੀ ਆ।
ਹਾਂਜੀ।
ਤੇ ਤੀਜੇ ਨੰਬਰ ਤੇ ਬਾਈ ਆ।
ਇਹ ਵੀਰ ਜੀ ਸੂਈ ਨੂੰ ਇਹਨੂੰ ਮੰਨ ਲਏ ਕੋਈ ਵੀਰ ਭਰਾ 20 ਦਿਨ ਲਾ ਲੇ, ਕੋਈ ਮਹੀਨਾ ਲਾ ਲੇ, ਮਹੀਨੇ ਤੋਂ ਤਰ੍ਹਾਂ ਅੰਦਰ ਆ ਦੇਣਾ, ਬੱਚਾ ਆਪਾਂ ਵਿਖਾ ਦਿੰਦੇ ਆ।
ਅੱਛਾ ਜੀ, ਠੀਕ ਆ
ਇਹ ਝੋਟੀ ਕੋਲ ਮੰਨ ਲਓ ਵੀ ਖੁੱਲਾ ਡੁੱਲਾ ਦੁੱਧ 9 ਕਿਲੋ ਹੋਊਗਾ ਜੇ, 9 ਹੋ ਜੇ 10 ਹੋ ਜੇ, ਮੰਨ ਲਓ ਸੇਮ ਹੀ ਆ ਦੁੱਧ, ਦੋਵਾਂ ਕੋਲ ਸੇਮ ਹੀ ਆ।
ਠੀਕ ਆ ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਜੀ, 9 ਲੀਟਰ ਐਨ ਪੱਕਾ ਤਿਆਰ ਆ। ਤੇ ਜਵਾਕ ਕੀ ਜੇ ਪਿੱਛੇ?
ਜਵਾਕ ਮੇਲ ਕਾਫ ਜੇ ਮਗਰ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ ਇਹਦੇ ਕਟੜਾ, ਤੇ ਹੈ ਇਹ ਵੀ ਜੈਡ ਬਲੈਕ ਆ, ਕੱਦ ਕਾਠ ਇਹਦਾ ਵੀ ਬਹੁਤ ਤਗੜਾ ਆ ਗਿਆ।
ਹਾਂਜੀ।
ਇਹ ਸੂਆ ਭਾਜੀ?
ਇਹ ਸੂਆ ਵੀਰ ਜੀ ਦੂਜਾ ਜੇ।
ਠੀਕ ਹੈ। ਲਓ ਜੀ, ਆਹ ਵਾਲਾ ਜਵਾਕ।
ਆਹ ਮੇਲ ਕਾਫ ਜੇ, ਕੋਈ ਵੀਰ ਭਰਾ ਕੋਈ ਮਹੀਨੇ ਦਾ ਪੂਰੇ ਦਾ ਲਾ ਲੇ, ਭਾਵੇਂ ਕੋਈ 20 ਦਿਨਾਂ ਦਾ ਲਾ ਲੇ।
ਠੀਕ ਹੈ ਠੀਕ ਹੈ ਜੀ।
ਤੇ ਆਪਾਂ ਨੇ ਬਦੋ ਬਦੀ ਨਹੀਂ ਚੱਲਣਾ ਵੀ ਇਹ 15 ਦਾ ਹੀ ਹੈ, 10 ਦਾ ਹੀ ਹੈ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਕੋਈ ਮਹੀਨੇ ਦਾ ਲਾ ਲੇ ਭਾਵੇਂ 15 ਦਾ ਲਾ ਲੇ।
ਪਰ ਸਾਡੀ ਨਿਗਾਹ 'ਚ ਵੀ ਮੰਨ ਲਓ ਵੀ ਮਹੀਨੇ ਤੋਂ ਅੰਦਰ ਹੀ ਆ ਜੇ।
ਠੀਕ ਹੈ ਠੀਕ ਹੈ ਜੀ। ਤੇ ਥਣ ਭਾਂਡਾ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਨੂੰ, ਤੇ ਕੱਦ ਵਜਨ ਵੀ ਬਹੁਤ ਹੀ ਜ਼ਿਆਦਾ ਚੰਗਾ।
ਇਹ ਵੀਰ ਜੀ ਹੁਣੇ ਇਹ ਚੋਈਆਂ ਚਵਾਈਆਂ ਦੀ ਵੀਡੀਓ ਜੇ, ਮੈਂ ਸਵੇਰੇ ਚੋ ਕੇ ਝੋਟੀਆਂ ਤੇ ਫੇਰ ਲਿਆਂਦੀਆਂ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਲਓ ਜੀ, ਚਵਾਈਆਂ ਦੋਵਾਂ ਝੋਟੀਆਂ ਦੀਆਂ ਹੋਈਆਂ ਜੇ।
ਇਹ ਵੀ ਝੋਟੀ ਮੰਨ ਲਓ ਵੀ ਐ ਪੱਲਿਓਂ ਲੁੱਚੜੀ ਜੇ, ਕੋਈ ਵੀਰ ਭਰਾ ਇਹ ਨਾ ਆਖੇ ਵੀ ਸ਼ਾਮਾਂ ਦਾ ਟਾਈਮ ਆ, ਸਵੇਰ ਦਾ ਮੇਰੇ ਖਿਆਲ ਨਾਲ ਅਜੇ ਵੱਧ ਤੋਂ ਵੱਧ ਵੀਰ ਜੀ 9 ਵਜੇ ਹੋਣਗੇ ਟਾਈਮ ਦੇ ਹਨਾ।
ਠੀਕ ਹੈ ਜੀ, ਇਹਨਾਂ ਕੀ ਆ।
ਆਪਾਂ
ਤੇ ਥਣ ਥੁਣ ਇਹਨੂੰ ਵੀ ਨੋਕ ਵਾਲਾ ਲੱਗਾ ਵਾ ਕਰਮ ਵਾਲੀ ਨੂੰ। ਤੇ ਵੀਡੀਓ ਦੇ ਵਿੱਚ ਇਹ ਨਾ ਕੋਈ ਨਾਲ ਸੋਚੇ ਬਾਈ ਵੀ ਬਾਈ ਇਹਦੀ ਚਵਾਈ ਕਰਕੇ ਬਾਈ ਫਿਰ ਲੈ ਕੇ ਆਇਆ ਜੇ, ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਸਵੇਰੇ ਵੀਰ ਜੀ ਆਪਾਂ 7 ਵਜੇ ਉੱਥੋਂ ਮੰਨ ਲਓ ਚੋ ਕੇ ਲੱਦੀਆਂ ਸੀ, ਤੇ ਹੁਣ 9 ਵਜੇ ਦਾ ਕੋਈ ਟਾਈਮ ਹੋਊਗਾ ਥੋੜਾ।
ਅੱਛਾ ਜੀ, ਠੀਕ ਹੈ ਠੀਕ ਹੈ, ਦਿਖਾ ਦਿੰਦੇ ਆਪਾਂ ਫੋਨ ਝੋਟੀ।
ਇਹ ਕਿੰਨਾ ਕੱਢੀ ਜਾਊਗਾ ਇਹ ਦੁੱਧ ਤਰ੍ਹਾਂ?
ਵੀਰ ਜੀ ਨੇ ਸੇਵਾ ਚੰਗੀ ਕੀਤੀ ਨਾ, ਚਲੋ ਹੁਣ ਮੈਨੂੰ ਨਹੀਂ ਪਤਾ ਵੀਰ ਦੀ ਸੇਵਾ ਕਿੱਦਾਂ ਦੀ ਕਿੱਦਾਂ ਦੀ ਨੇ। ਆ 9:06 ਹੋ ਗਏ।
ਠੀਕ ਹੈ, ਲਓ ਜੀ 9:06 ਹੋਏ ਜੀ ਤੇ 7 ਵਜੇ ਦੀ ਚਵਾਈ ਕੀਤੀ ਜੀ ਬਾਈ ਨੇ ਇਹਨਾਂ ਦੀ।
7 ਵਜੇ ਦੀ ਚਵਾਈ ਕੀਤੀ ਹੈ। ਸ਼ਾਮਾਂ ਨੂੰ ਤਾਂ ਐ ਕਰਮਾਂ ਵਾਲੀ ਥੱਲਿਓਂ ਮੰਨ ਲਓ ਵੀ ਫੁੱਟਬਾਲ ਨੂੰ ਬਾਹਰ ਨੂੰ ਆ ਜਾਂਦੀ ਹੈ।
ਤੇ ਇਹ ਠੀਕ ਹੈ, ਠੀਕ ਹੈ ਜੀ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ?
ਇਹਦਾ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ।
ਹਾਂਜੀ।
ਹਾਂਜੀ, ਤੇ ਇਹ ਵੀਰ ਜੀ ਮਾੜਾ ਜਿਹਾ ਹੱਥ ਆਪਣਾ ਦੱਸਣਾ ਭੁੱਲ ਗਏ, ਪਹਾੜਾ ਲੈਂਦੀ ਜੇ ਨਾਲ ਬੱਚੇ ਦੇ, ਪਹਾੜਾ ਪਾ ਕੇ ਨਾ ਨਾਲ ਉਹਨੇ ਵੀਰ ਨੇ ਵੀ ਉਲਟ ਜੀ ਗਜਾਤੀ ਹੈ, ਗਾੜੀ ਪਹਾੜਾ ਪਾ ਕੇ ਤੇ ਬੱਚਾ ਛੱਡ ਦੋ ਥੱਲੇ।
ਅੱਛਾ ਅੱਛਾ। ਠੀਕ ਆ। ਠੀਕ ਹੈ, ਠੀਕ ਹੈ ਜੀ।
ਪਰ ਮਾੜਾ ਜਿਹਾ ਦੱਸਿਆ ਚੰਗਾ ਹੁੰਦਾ ਹਨਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਤੇ ਇਹਦਾ ਮੁੱਲ ਵੀਰ ਜੀ 1.20 ਜੇ, ਤੇ 1.5 ਦੀ ਹਾਂ ਨਾ ਦੇ ਦਈਏ।
ਅੱਛਾ ਜੀ। 1.5 ਦੀ ਹੋਰ ਕਰ ਦਈਏ ਮਾਨਤਾ।
ਹਾਂਜੀ, ਹੋਰ ਕਰ ਦਈਏ ਲਾਸਟ ਵੀਰ ਜੀ, ਹਾਂ ਨਾ 98,000 ਦੀ 200 ਰੁਪਇਆ ਛੋੜ ਹੀ ਕਰਾਂਗੇ।
ਠੀਕ ਹੈ, ਲਓ ਜੀ 98,000 ਚ 200 ਰੁਪਿਆ ਛੋਟ ਤੇ ਝੋਟੀਆਂ ਬਾਈ ਦੇ ਕੋਲ ਚੰਗੀਆਂ ਸਾਰੀਆਂ ਹੀ ਉਧਰ ਦੀਆਂ ਝੋਟੀਆਂ ਵਾ।
ਹਾਂਜੀ,
ਤੇ ਇਹ ਵੀ ਕਮੇਟੀਆਂ ਵਾਲਾ ਹਿਸਾਬ ਕਿਤਾਬ ਹੀ ਆ, ਬਾਕੀ ਕੋਈ ਵੀਰ ਭਰਾ।
ਬਾਕੀ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਸੂਈਆਂ ਆਪਣੀਆਂ ਮੰਨ ਲਓ ਵੀ ਚੋ ਕੇ ਖੜਨਾ, ਤੇ ਜਿਹੜੀ ਗੱਭਣ ਆਪਣੀ ਬੇਸ਼ੱਕ ਆਣ ਕੇ ਆਪਣੀ ਤਿੱਪ ਕੇ ਖੜਨਾ। ਪਹਿਲਾ ਸੂਆ ਹੀ ਝੋਟੀ ਨੇ ਸੂਣਾ ਵਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਪਰਸੋਂ ਮਾਲ ਪਾਇਆ ਸੀ ਆਪਾਂ ਵੀਰ ਜੀ, ਜੇ ਸਾਫ ਸੁਥਰਾ ਵੇਚਦੇ ਨੇ ਤੁਹਾਨੂੰ ਪਤਾ ਆਪਣਾ ਮਾਲ ਮਿੰਟੋ ਮਿੰਟੀ ਮਹਾਰਾਜ ਦੀ ਕਿਰਪਾ ਵੀਰ ਭਰਾ ਲੈ ਜਾਂਦੇ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਮਾਲ।
ਆ ਹੁਣ ਪਰਸੋਂ ਵਾਲੇ ਜਿਹੜੇ ਆਪਾਂ ਡੰਗਰ ਪਾਏ ਸੀ, ਕੁਝ ਅੱਜ ਸਵੇਰੇ ਲੱਦ ਕੇ ਖੜੇ ਜੇ।
ਅੱਛਾ ਜੀ।
ਆਪਣੀ ਵੈੜ ਦੀ ਵੀ ਸਾਈ ਹੋਈ ਆ, ਬਿਆਨਾ ਹੋਇਆ ਵਾ, 10,000 ਰੁਪਏ ਪਾਇਆ ਵੀਰ ਹੋਣਾ ਨੇ, ਉਹ ਵੀ ਅੱਜ 12 ਵਜੇ ਦਾ ਕਰਾ ਰਹੇ, ਉਹ ਵੀ ਚੱਲ ਜਾਣੀ ਆ।
ਠੀਕ ਹੈ, ਠੀਕ। ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮਾਲ ਜਿੰਨਾ ਵੀ ਪਾਈਦਾ ਵੀਰ ਜੀ ਸਾਫ ਸੁਥਰਾ ਪਾਈਦਾ, ਨਾ ਬਾਹਰੋਂ ਮਾੜਾ ਲੈਣਾ ਤੇ ਨਾ ਵੇਚਣਾ।
ਪਸ਼ੂ ਸਾਫ਼ ਹੋਵੇ ਤੇ ਮਾਲ ਨਹੀਂ ਅੜਦਾ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਨਾ ਦੇਣਾ ਕਿਸੇ ਨੂੰ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਮਾੜਾ ਲਵਾਂਗੇ ਲਾਂਭਾ ਆਉਂਦਾ ਮੁੜ ਕੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਗੱਲ ਹੈ ਜੀ।
ਹਾਂਜੀ, ਤੇ ਪਹਿਲੋਂ ਹੀ ਸਾਫ ਸੁਥਰਾ 2 ਰੁਪਏ ਵੱਧ ਖਰਚ ਲਾਂਗੇ ਚੰਗੇ ਆ, ਨਾਲੇ ਤੇ ਆਪਾਂ ਨੂੰ ਨਹੀਂ ਦੁਖਦੇ, ਨਾਲੇ ਅਗਲੇ ਬੰਦੇ ਨੇ ਜਿਹਨੇ ਰੁਪਈਏ ਖਰਚਣੇ ਉਹਨੂੰ ਨਹੀਂ ਦੁਖਦੇ।
ਬਿਲਕੁਲ ਜੀ, ਦੁਖਦੇ ਨਹੀਂ ਪੈਸੇ 2000 ਵੱਧ ਆਏ। ਬਿਲਕੁਲ ਸਹੀ ਗੱਲ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।